ਹਾਂਜੀ, ਅੱਜ ਦੇ ਜਿਹੜਾ ਪ੍ਰੋਗਰਾਮ ਹੈ, ਇਹਦੇ ਬਾਰੇ ਥੋੜ੍ਹਾ ਜਾਣਕਾਰੀ ਦਿਓ।
ਅੱਜ ਜਿਹੜੀ ਅਖਿਲਭਾਰਤੀਆਹਿੰਦੂਸੁਰੱਖਿਆਸੰਮਤੀ ਦੀ ਇੱਕ ਬੈਠਕ ਜਿਹੜੀ ਹੈ ਪਟਿਆਲਾ ਇਨਕਲੇਵ ਹਲਕਾ ਸਨੌਰ ਦੇ ਵਿੱਚ ਬੁਲਾਈ ਗਈ ਹੈ, ਜਿਹਦੇ ਵਿੱਚ ਅਸੀਂ
ਬਲਰਾਜ।
ਸ੍ਰੀ ਬਲਰਾਜ ਸ਼ਰਮਾ ਜੀ ਨੂੰ ਇੱਥੇ ਦਾ ਸਨੌਰ ਹਲਕਾ ਇੰਚਾਰਜ ਨਿਯੁਕਤ ਕਰਕੇ ਜਾ ਰਹੇ ਹਾਂ। ਔਰ ਇਹਦੇ ਨਾਲ ਹੀ ਅਸੀਂ ਸ਼੍ਰੀ ਢਿੰਗੀ ਜੀ ਨੂੰ, ਪੂਰਾ ਨਾਮ ਕੀ ਹੈ ਜੀ?
ਰਜਨੀਸ਼ ਢਿੰਗੀ।
ਰਜਨੀਸ਼ ਢਿੰਗੀ ਜੀ ਨੂੰ ਮੀਡੀਆ ਸਲਾਹਕਾਰ ਜਿਹੜਾ ਹੈ ਪਟਿਆਲੇ ਜ਼ਿਲ੍ਹੇ ਦਾ ਅੱਜ ਇੱਥੇ ਇਸ ਮੀਟਿੰਗ ਦੇ ਵਿੱਚ ਸਰਬਸੰਮਤੀ ਦੇ ਨਾਲ ਲਗਾਇਆ ਹੈ। ਸ਼੍ਰੀ ਕਾਲੀ ਮਾਤਾ ਮੰਦਿਰ ਤੋਂ ਮੇਰੀ ਡਿਊਟੀ ਲੱਗੀ ਹੈ। ਮੈਂ ਆ ਕੇ ਇਹਨਾਂ ਨਾਲ ਅਥਾਰਟੀ ਲੈਟਰ ਇਹਨਾਂ ਨੂੰ ਜਿਹੜਾ ਹੈ ਪ੍ਰਦਾਨ ਕੀਤਾ ਹੈਗਾ। ਅੱਜ ਤੋਂ ਇਹ ਅਖਿਲਭਾਰਤੀਆਹਿੰਦੂਸੁਰੱਖਿਆਸੰਮਤੀ ਦੇ ਸਾਡੇ ਹਲਕਾ ਦੇ ਇੰਚਾਰਜ ਨੇ ਬਲਰਾਜ ਸ਼ਰਮਾ ਜੀ, ਔਰ ਜਿਹੜੇ ਰਜਨੀਸ਼ ਢਿੰਗੀ ਜੀ ਹੈ, ਇਹਨਾਂ ਨੂੰ ਅਸੀਂ ਜ਼ਿਲ੍ਹਾ ਪਟਿਆਲਾ ਦਾ ਜਿਹੜਾ ਹੈ ਮੀਡੀਆ ਸਲਾਹਕਾਰ ਨਿਯੁਕਤ ਕੀਤਾ ਹੈ। ਉਮੀਦ ਹੈ ਕਿ ਸਨਾਤਨ ਧਰਮ ਦੇ ਕੰਮਾਂ ਦੇ ਵਿੱਚ ਇਹ ਸਾਡਾ ਵੱਧ ਚੜ੍ਹ ਕੇ ਸਹਿਯੋਗ ਕਰਨਗੇ ਔਰ ਸਨਾਤਨ ਧਰਮ ਦੇ ਉਤਥਾਨ ਔਰ ਪ੍ਰਚਾਰ ਦੇ ਵਿੱਚ ਸਾਡਾ ਵੱਧ ਚੜ੍ਹ ਕੇ ਸਹਿਯੋਗ ਕਰਨਗੇ।
ਕੋਈ ਰਾਜਨੀਤਿਕ ਪਾਰਟੀ ਬਣਨ ਦੀ ਕੋਈ ਹੈ ਤੁਹਾਡੀ ਆਪਣੇ ਅਖਿਲ ਭਾਰਤੀ
ਨਹੀਂ, ਸਾਡਾ ਸੰਗਠਨ ਜਿਹੜਾ ਹੈ ਬਿਲਕੁਲ ਪਿਓਰ ਧਾਰਮਿਕ ਹੈ। ਅਸੀਂ ਕਦੇ ਨਹੀਂ ਕਿਸੇ ਨੂੰ ਕਹਿੰਦੇ ਕਿ ਇੱਧਰ ਵੋਟ ਪਾਓ, ਇੱਧਰ ਵੋਟ ਪਾਓ, ਵੋਟ ਆਪਣੀ ਮਰਜ਼ੀ ਨਾਲ ਪਾਓ। ਲੇਕਿਨ ਜਿੱਥੇ ਧਰਮ ਦੀ ਗੱਲ ਆਉਂਦੀ ਹੈ, ਜਿੱਥੇ ਸਨਾਤਨ ਦੀ ਗੱਲ ਆਉਂਦੀ ਹੈ, ਜਿੱਥੇ ਸਮਾਜ ਦੀ ਗੱਲ ਆਉਂਦੀ ਹੈ, ਉੱਥੇ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਹੰਭਲਾ ਮਾਰੀਏ ਤਾਂ ਕਿ ਆਪਣੇ ਸਮਾਜ ਦਾ, ਆਪਣੇ ਧਰਮ ਦਾ, ਆਪਣੇ ਸਨਾਤਨ ਦਾ ਭਲਾ ਹੋ ਸਕੇ।
ਆਮ ਜਨਤਾ ਨੂੰ ਕੀ ਕਹਿਣਾ ਚਾਹੋਗੇ ਜੀ, ਸਨੌਰ ਵਾਸੀ, ਸਨੌਰ ਚ ਆਏ ਹੋ ਤੁਸੀਂ?
ਸਨੌਰ ਵਾਸੀਆਂ ਨੂੰ, ਜਿੱਥੇ ਕਿ ਸਾਨੂੰ ਦੱਸਿਆ ਸੀ ਇਹਨਾਂ ਨੇ, ਬਲਰਾਜ ਜੀ ਨੇ, ਕਿ 180 ਦੇ ਕਰੀਬ ਇਹਨਾਂ ਦੇ ਹਲਕੇ 'ਚ ਪਿੰਡ ਪੈਂਦੇ ਆ। ਅੱਜ ਇਹਨਾਂ ਦੀ ਨਿਯੁਕਤੀ ਕਰਕੇ ਜਾ ਰਹੇ ਹਾਂ ਔਰ ਆਸ-ਪਾਸ ਦੇ ਭਨੇੜੀ ਤੋਂ ਜਿਸ ਤਰ੍ਹਾਂ ਸਾਡੇ ਆਏ ਹੋਏ ਆ, ਇੱਥੇ ਕਾਫੀ ਬੰਦੇ ਪਹੁੰਚੇ ਹੋਏ ਨੇ। ਇਹਨਾਂ ਦੀ ਅੱਜ ਡਿਊਟੀ ਇਹੀ ਹੈ। ਮੇਰੀ ਰਿਕੁਐਸਟ ਹੈ, ਮੇਰੀ ਅਪੀਲ ਹੈ ਸਾਰੇ ਹਲਕਾ ਸਨੌਰ ਨਿਵਾਸੀਆਂ ਨੂੰ ਕਿ ਅਖਿਲਭਾਰਤੀਆਹਿੰਦੂਸੁਰੱਖਿਆਸੰਮਤੀ ਸ੍ਰੀ ਹਿੰਦੂ ਤਖਤ ਨਾਲ ਜੁੜ ਕੇ ਹਿੰਦੂ ਧਰਮ, ਸਨਾਤਨ ਧਰਮ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਸਹਿਯੋਗ ਕਰੋ ਤਾਂ ਕਿ ਪਿੰਡ ਪਿੰਡ, ਗਾਂਵ ਗਾਂਵ ਦੇ ਵਿੱਚ ਸਾਡਾ ਸਨਾਤਨ ਧਰਮ ਦਾ ਪ੍ਰਚਾਰ ਪ੍ਰਸਾਰ ਹੋ ਸਕੇ। ਔਰ ਆਪਾਂ ਸਮਾਜਿਕ, ਜਿਸ ਤਰ੍ਹਾਂ ਗਰੀਬ ਲੜਕੀਆਂ ਦੀ ਸ਼ਾਦੀ ਹੋ ਗਈ, ਗਰੀਬ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਦੀ ਹੋ ਗਈ, ਸੇਵਾ ਹੋ ਗਈ, ਔਰ ਸਨਾਤਨ ਦੀ ਸੇਵਾ, ਜਿਸ ਤਰ੍ਹਾਂ ਵੀ ਕੋਈ ਵੀ ਸਨਾਤਨੀ ਆਪਣੇ ਆਪ ਨੂੰ ਜਿਹੜਾ ਪਿਛੜਿਆ ਹੋਇਆ ਮਹਿਸੂਸ ਕਰਦਾ ਹੈ, ਉਹਨਾਂ ਨੂੰ ਆਪਾਂ ਬਿਲਕੁਲ ਸਹਿਯੋਗ ਕਰਕੇ ਉਹਨੂੰ ਉੱਪਰ ਲੈ ਕੇ ਆਉਣਾ।
ਰਾਜ ਜੀ, ਤੁਹਾਨੂੰ ਅੱਜ ਹਲਕਾ ਸਨੌਰ ਦਾ ਲਾਇਆ ਹੈ, ਆਪਣਾ ਉਮੀਦਵਾਰ ਲਾਇਆ ਹੈ ਅਖਿਲਭਾਰਤੀਆਹਿੰਦੂਸੁਰੱਖਿਆਸੰਮਤੀ ਵੱਲੋਂ, ਕੇਹਰ ਜੀ ਵੱਲੋਂ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਤਾਂ ਸਭ ਤੋਂ ਬੜੀ ਗੱਲ ਜੈ ਮਾਤਾ ਦੀ ਕਰਦਾ। ਜਿਹੜੇ ਹਿੰਦੂ ਸੁਰੱਖਿਆ ਸਮਿਤੀ ਦੇ ਆਪਣੇ ਰਜੇਸ਼ ਕੇਹਰ ਜੀ ਆਪਣੇ, ਮੈਂ ਪਹਿਲਾਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਆ, ਹਲਕਾ ਇੰਚਾਰਜ ਲਾਇਆ ਅਤੇ ਮੈਂ ਜਿਹੜੇ ਇਹ ਆਪਣੇ ਧਰਮ ਦਾ, ਸਨਾਤਨ ਧਰਮ ਦਾ ਵੱਧ ਚੜ੍ਹ ਕੇ ਪ੍ਰਚਾਰ ਤੇ ਪ੍ਰਸਾਰ ਕਰਾਂਗਾ। ਤਾਂ ਜਿਹੜੀ ਮੇਰੀ ਡਿਊਟੀ ਲਵਾਈ ਆ, ਉਹ ਪੂਰੀ ਮੈਂ ਇਮਾਨਦਾਰੀ ਨਾਲ ਨਿਭਾਵਾਂਗਾ। ਜੋ ਇਹਨਾਂ ਨੇ ਮੈਨੂੰ ਜੀ ਸੌਂਪਿਆ ਜਿਹੜਾ ਹੈ ਅਹੁਦਾ ਹੈਗਾ, ਮੈਂ ਪੂਰੇ ਦਿਲੋਂ, ਤਹਿ ਦਿਲੋਂ ਇਹਦਾ ਪਿੰਡ ਪਿੰਡ ਜਾ ਕੇ ਪ੍ਰਸਾਰ ਕਰਾਂਗਾ, ਪ੍ਰਚਾਰ ਕਰਾਂਗਾ।
ਹੋਰ ਸਾਥੀਆਂ ਨੂੰ ਕੀ ਕਹਿਣਾ ਚਾਹੋਗੇ ਆਪਣੇ?
ਮੈਂ ਸਾਥੀਆਂ ਨੂੰ ਇਹੀ ਕਹਿਣਾ ਚਾਹਾਂਗਾ ਵੀ ਜਿਹੜਾ ਹਿੰਦੂ ਸੁਰੱਖਿਆ ਸਮਿਤੀ ਆ, ਹਰ ਧਰਮ ਦਾ ਮੈਂ ਪਾਲਣ ਪੋਸ਼ਣ ਕਰਾਂਗਾ, ਹਰ ਧਰਮ ਦਾ ਮੈਂ ਮਾਨ ਸਨਮਾਨ ਕਰਾਂਗਾ। ਅੱਜ ਜਿੱਥੇ ਵੀ ਅਨਿਆਂ ਹੋ ਰਿਹਾ, ਉੱਥੇ ਮੈਂ ਲੜਾਂਗਾ।
ਔਰ ਜਿੱਥੇ ਵੀ ਕਿਸੇ ਵੀ ਅਤਿਆਚਾਰ ਹੋ ਰਿਹਾ ਹੈ ਕਿਸੇ ਵੀ ਧਰਮ ਦੇ ਖਿਲਾਫ, ਔਰ ਜੋ ਕੋਈ ਕਰ ਰਿਹਾ, ਮੈਂ ਉਹਦੇ ਖਿਲਾਫ ਲੜਾਈ ਲੜਾਂਗਾ। ਔਰ ਮੈਂ ਉਹ ਸਨਾਤਨ ਧਰਮ ਦਾ ਹਰ ਪਿੰਡ, ਗਲੀ ਗਲੀ ਪ੍ਰਚਾਰ ਕਰਾਂਗਾ। ਮੈਂ ਪੂਰੀ ਤਨ ਮਨ ਨਾਲ ਜੋ ਡਿਊਟੀ ਇਹਨਾਂ ਨੇ, ਪ੍ਰਧਾਨ ਜੀ ਨੇ ਮੈਨੂੰ ਲਾਈ ਹੈ, ਉਹ ਮੈਂ ਇਹਨਾਂ ਨੂੰ ਕਦੇ ਉਹ ਨਹੀਂ ਆਉਣ ਦਿਆਂਗਾ। ਉਹ ਪੂਰੀ ਤਨ ਮਨ ਨਾਲ ਨਿਭਾਵਾਂਗਾ। ਜੈ ਮਾਤਾ।
ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।